ਆ ਜਿਹੜਾ ਸੂਟ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਰੁਪਏ ਦਾ ਲੈ ਜਾਓ ਪੰਜ ਸੌ ਰੁਪਏ ਦਾ।
ਚਾਹੇ ਰੰਗ ਆਹ ਲੈ ਜਾਓ, ਚਾਹੇ ਉਹ ਲੈ ਜਾਓ, ਚਾਹੇ ਆਹ ਲੈ ਜਾਓ, ਪੰਦਰਾਂ ਸੌ ਦੇ ਤਿੰਨ ਦੇ ਦੇਣੇ ਆਪਾਂ।
ਓਏ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਉਹ ਲੋਕੀ ਸੋਲਾਂ ਸੋਲਾਂ ਸੌ ਦਾ ਸੂਟ ਵੇਚੀ ਜਾਂਦੇ ਆ, ਆਹ ਲੈ ਜਾਓ ਸਾਢੇ ਅੱਠ ਸੌ ਦਾ, ਸਾਢੇ ਅੱਠ ਸੌ ਦਾ। ਲੁਧਿਆਣੇ ਸ਼ਹਿਰ ਦਾ ਸਾਹਿਲ ਅਰੋੜਾ ਨੇ ਕਾਦੀਆਂ ਦੀ ਧਰਤੀ ਤੇ ਪੈਰ ਰੱਖ ਲਿਆ।
ਅਠਾਰਾਂ ਸੌ ਦਾ ਕਿ ਦੋ ਹਜ਼ਾਰ ਦਾ ਕਿ ਬਾਈ ਸੌ ਦਾ?
ਭਾਜੀ ਇੱਕ ਹਜ਼ਾਰ ਰੁਪਏ ਦਾ ਸੂਟ ਦੇਣਾ, ਬਰਬਰੀ ਸਿਲਕ ਦਾ ਕੱਢਿਆ ਕਢਾਇਆ ਇੱਕ ਹਜ਼ਾਰ ਰੁਪਏ ਦਾ। ਆ ਬਾਜ਼ਾਰਾਂ ਚੋਂ ਪੱਚੀ ਸੌ ਦਾ ਇੱਕ, ਇੱਥੇ ਪੱਚੀ ਸੌ ਰੁਪਏ ਦੇ ਦੋ।
ਹੈਂਡ ਵਰਕ ਕੀਤਾ ਕੱਪੜਾ ਟੌਪ ਦਾ, ਪ੍ਰਿੰਟ ਡਿਜ਼ਾਈਨ ਬਣਿਆ। ਰੇਟ ਸੋਚ ਕੇ ਦੱਸਿਓ, ਤਿੰਨ ਹਜ਼ਾਰ ਦਾ ਕਿ ਬਾਈ ਸੌ ਕਿ ਪੱਚੀ ਸੌ?
ਉਹ ਭਾਜੀ ਬਾਜ਼ਾਰਾਂ ਦੇ ਵਿੱਚ ਦੋ ਹਜ਼ਾਰ ਦਾ, ਅਸੀਂ ਦੇਣਾ ਸਿਰਫ ਪੰਦਰਾਂ ਸੌ ਰੁਪਏ ਦਾ। ਆ ਕਿਸੇ ਨੇ ਪੰਜ ਹਜ਼ਾਰ ਤੋਂ ਘੱਟ ਸੂਟ ਨਹੀਂ ਦੇਣਾ, ਅਸੀਂ ਦੇਣਾ ਸਤਾਰਾਂ ਸੌ ਪੰਜਾਹ ਦਾ। ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਕਿਉਂਕਿ ਕਾਦੀਆਂ ਦੇ ਵਿੱਚ ਆ ਚੁੱਕੀਆਂ ਹਨੇਰੀਆਂ ਸੂਟਾਂ।
ਕਿਸੇ ਨੇ ਹਲਦੀ ਦੇ ਫੰਕਸ਼ਨ ਤੇ ਜਾਣਾ, ਜਾਗੋ ਤੇ ਜਾਣਾ, ਸਪੈਸ਼ਲ ਸੂਟ ਆ, ਪੈਂਤੀ ਸੌ ਕਿ ਅਠੱਤੀ ਸੌ?
ਦੋ ਹਜ਼ਾਰ ਰੁਪਏ ਚ ਲੈ ਜਾਓ ਭਾਜੀ। ਮੈਂ ਕਹਿੰਦਾ ਜਿਹੜਾ ਅਸੀਂ ਕੱਪੜਾ ਸਿਲਕ ਦਾ ਲਾਤਾ, ਵਰਕ ਸੋਹਣਾ ਕਰਤਾ, ਸਟਾਈਲਿਸ਼ ਪੀਸ ਬਣਾਤੇ, ਪੰਜ ਪੰਜ ਹਜ਼ਾਰ ਵਾਲੇ ਪੱਚੀ ਪੱਚੀ ਸੌ ਦੇ ਕਰਤੇ। ਆਹ ਕੱਢਿਆ ਕਢਾਇਆ ਸੂਟ ਭਾਜੀ ਬਾਜ਼ਾਰ 'ਚ ਕੀ ਭਾਅ, ਸੱਚੋ ਸੱਚ ਦੱਸਦੇ ਹੱਥ ਰੱਖ ਕੇ।
ਉਹ ਇਹਦਾ ਪੰਜ ਹਜ਼ਾਰ ਜਿੱਥੋਂ ਮਰਜ਼ੀ ਲੈ ਜਾਓ, ਤੁਸੀਂ ਰੇਟ ਦੱਸੋ ਆਪਣਾ।
ਉਹ ਭਾਜੀ ਲੋਕ ਤਾਂ ਸ਼ਦਾਈ ਆ, ਲੁੱਟਾਂ ਕਰਾਈ ਜਾਂਦੇ ਸੀ, ਪੰਜ ਹਜ਼ਾਰ ਦੇ ਦੋ ਦੇਣੇ ਆ। ਚੱਕੋ, ਮੋਰ ਬਣਿਆ ਹੋਇਆ, ਸ਼ਹਿਰ ਜੈਪੁਰ ਦਾ ਮੋਰ ਆ। ਵਰਕ ਚੈੱਕ ਕਰੋ, ਅੰਬੀਆਂ ਚੈੱਕ ਕਰੋ, ਕਲਾਸੀਕਲ ਕੰਮ ਹੈ। ਦੁਪੱਟਾ ਚੜਾਉਣ ਦਾ ਲਾ ਕੇ ਫੋਰ ਸਾਈਡ ਵਰਕ ਕਰਕੇ ਦੇਤਾ। ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦੇ ਕੋਈ ਪੈਂਤੀ ਸੌ ਦਾ ਨਹੀਂ ਦੇ ਸਕਦਾ, ਅਸੀਂ ਤਾਂ ਪੰਜ ਹਜ਼ਾਰ ਦੇ ਦੋ ਦੇਣੇ ਆ। ਨੈਚੁਰਲ ਕਰੇਪ ਦਾ ਸੂਟ ਆ, ਫੋਟੋ ਵਾਲਾ ਪੀਸ ਆ, ਤੁਹਾਡੇ ਸਾਹਮਣੇ ਫੋਟੋ ਦਿਖਾ ਦਿੰਦੇ ਆ, ਮਾਡਲ ਦਿਖਾ ਦਿੰਦੇ ਆ, ਰੇਟ ਉੱਤੇ ਲਿਖਿਆ, ਮੱਥਾ ਦੇਖ ਕੇ ਟਿੱਕਾ ਲਾਉਂਦਾ ਨਹੀਂ Uncle Om. ਛੇ ਹਜ਼ਾਰ ਵਾਲਾ ਸੂਟ ਤਿੰਨ ਹਜ਼ਾਰ ਚ ਲੈ ਜਾਓ। ਤੁਸੀਂ ਰਾਮਟੈਕਸ ਦਾ ਕੱਪੜਾ ਲੈਣਾ, ਤੁਸੀਂ ਸਾਡੇ ਕੋਲ ਸਾਹਿਬਾ ਦਾ ਕੱਪੜਾ ਲੈਣਾ, ਗੰਗਾ ਦਾ ਕੱਪੜਾ ਲੈਣਾ, ਜਾਂ ਤੁਸੀਂ ਇਦਾਂ ਦੇ ਜਿਹੜੇ ਅੱਜ ਕੱਲ ਪੂਰੀ ਟ੍ਰੈਂਡਿੰਗ ਚੀਜ਼ਾਂ ਉਹ ਵੀ ਸਾਡੇ ਕੋਲ ਹੈਗੀਆਂ ਭਾਜੀ, ਲਗਜ਼ਰੀ।
ਦੇਖੋ, ਜਿਹੜੇ ਸਾਡੇ ਐਨ ਆਰ I ਭੈਣਾਂ ਹੈਗੀਆਂ, ਉਹ ਕਹਿੰਦੀਆਂ ਸਾਨੂੰ ਚੀਜ਼ਾਂ ਪਸੰਦ ਛੇਤੀ ਨਹੀਂ ਆਉਂਦੀਆਂ, ਪਰ ਸਾਡੇ ਕੋਲ ਆ ਜਾਓ, ਜਿੰਨੇ ਸੂਟ ਖੋਲਣੇ ਸਾਰੇ ਤੁਹਾਡੀ ਪਸੰਦ ਦੇ। ਪਹਿਲਾਂ ਤੁਸੀਂ ਇਹ ਦੁਪੱਟਾ ਚੈੱਕ ਕਰ ਲਓ, ਸੂਟ ਦਾ ਚੈੱਕ ਕਰ ਲਓ, ਘੇਰਾ, ਬਾਜੂ ਵਰਕ, ਫਰੰਟ। ਸੋ ਇਦਾਂ ਦੇ ਹੈਵੀ ਹੈਵੀ ਲਗਜ਼ਰੀ ਸੂਟ ਤੁਹਾਨੂੰ ਮਿਲ ਜਾਣੇ, ਜਿਹੜੇ ਤੁਸੀਂ ਖਾਸ ਤੌਰ ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਮਤਲਬ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਕਰਦੇ ਸੂਟ, ਉਹੋ ਜਿਹੇ ਪੀਸ ਤੁਹਾਨੂੰ ਅਸੀਂ ਦੇ ਦੇਣੇ ਆ। ਮਿਲਣੇ ਸਿਰਫ Butter Road Qadian ਤੋਂ ਆ ਇਹ।
ਭਾਜੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਸੂਟ ਨਹੀਂ, ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਕੋਈ ਸਤਾਰਾਂ ਹਜ਼ਾਰ ਤੇ ਕੋਈ ਵੀਹ ਹਜ਼ਾਰ ਦੇ ਵਿੱਚ ਸੂਟ ਲੈ ਜਾਓ।
ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ ਜੇ ਤੁਸੀਂ ਲੈਣਾ, ਬਾਰ-ਬਾਰ ਦੱਸ ਰਹੇ ਆ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਚ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਚ।
ਦੇਖੋ ਡਰੈਸਾਂ ਦੇ ਵਿੱਚ ਧਮਾਕੇ ਕਰਾਂਗੇ, ਪੱਚੀ ਸੌ ਵਾਲੀ ਡਰੈਸ ਲੈ ਜਾਓ, ਪੰਜ ਹਜ਼ਾਰ ਵਾਲੀ ਡਰੈਸ ਲੈ ਜਾਓ, ਸੱਤ ਹਜ਼ਾਰ, ਅੱਠ ਹਜ਼ਾਰ ਲੈ ਜਾਓ, ਭਾਜੀ ਵੀਹ ਪਰਸੈਂਟ ਡਿਸਕਾਊਂਟ ਦੇ ਦਾਂਗੇ ਜਿਹੜਾ Saanjh Tv ਦਾ ਸਕਰੀਨਸ਼ਾਟ ਲੈ ਕੇ ਆ ਗਿਆ। ਲਓ ਜੀ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਸਾਰਾ ਕੁਝ ਇੱਕ ਛੱਤ ਹੇਠਾਂ। ਤੁਸੀਂ ਚੈੱਕ ਕਰੋ, ਚਾਹੇ ਮਜੈਂਟਾ ਕਲਰ ਦਾ ਲਹਿੰਗਾ ਲੈਣਾ, ਚਾਹੇ ਰੈੱਡ ਕਲਰ ਦਾ ਲਹਿੰਗਾ ਲੈਣਾ, ਇੱਕ ਤੋਂ ਇੱਕ ਯੂਨੀਕ ਪੀਸ ਆ। ਅਗਰ ਤੁਸੀਂ ਰੈਂਟ ਤੇ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਤੋਂ ਲਿਜਾ ਸਕਦੇ ਹੋ, ਅਗਰ ਤੁਸੀਂ ਬਾਏ ਕਰਨਾ ਉਹ ਵੀ ਕਰ ਸਕਦੇ ਹੋ। ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਤਾਂ ਹੈਗੇ ਹੀ ਹੈ, ਇਹਦੇ ਨਾਲ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਬਲੇਜ਼ਰ, ਸਾਰਾ ਕੁਝ ਇੱਕ ਛੱਤ ਹੇਠਾਂ ਦੇ ਦਾਂਗੇ।
ਜੇ ਫੇਰ ਵੀ ਕੋਈ ਗੱਲ ਨਹੀਂ ਸਮਝ ਲੱਗੀ, ਨੰਬਰ ਸਕਰੀਨ ਦਿੱਤਾ, ਤੁਸੀਂ ਇੱਥੇ ਫੋਨ ਕਰ ਸਕਦੇ ਆ।